ਬੀਤੇ ਦਿਨੀ ਪੂੰਛ ਜੰਮੂ ਹਾਈਵੇ ਤੇ ਅੱਤਵਾਦੀ ਹਮਲੇ ਦੌਰਾਨ ਬਟਾਲਾ ਨਜ਼ਦੀਕੀ ਪਿੰਡ ਤਲਵੰਡੀ ਭਰਤ ਦੇ ਰਹਿਣ ਵਾਲੇ ਜਵਾਨ ਹਰਕ੍ਰਿਸ਼ਨ ਸਿੰਘ ਸ਼ਹਾਦਤ ਦਾ ਜਾਮ ਪੀ ਗਏ ਸਨ ਅਤੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼ਹੀਦ ਹਰਕ੍ਰਿਸ਼ਨ ਸਿੰਘ ਦੇ ਪਿੰਡ ਪਹੁੰਚ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹਨ ਅਤੇ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ CM ਮਾਨ ਨੇ ਕਿਹਾ ਕਿ ਸ਼ਹੀਦ ਦੇ ਪਰਿਵਾਰ ਨੂੰ ਐਕਸ ਗ੍ਰੇਸ਼ੀਆ ਗ੍ਰਾਂਟ 1 ਕਰੋੜ ਰੁਪਏ ਦਾ ਚੈੱਕ ਭੇਟ ਕੀਤਾ ਗਿਆ ਹੈ ਅਤੇ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ ਅਤੇ ਪਰਿਵਾਰ ਦੀਆਂ ਮੰਗਾਂ ਮੰਨਦੇ ਹੋਏ ਪਿੰਡ ਦੇ ਅੰਦਰ ਸ਼ਹੀਦ ਦੇ ਨਾਮ ਦਾ ਸਟੇਡੀਅਮ, ਧਰਮਸ਼ਾਲਾ, ਗੇਟ ਅਤੇ ਸਰਕਾਰੀ ਸਕੂਲ, ਪਿੰਡ ਦੀ ਸੜਕ ਦਾ ਨਾਮ ਵੀ ਸ਼ਹੀਦ ਦੇ ਨਾਮ ਤੇ ਰੱਖਣ ਦਾ ਐਲਾਨ ਕੀਤਾ ਹੈ। ਇਸ ਉੱਤੇ ਕਰੀਬ 74 ਲੱਖ ਰੁਪਏ ਦਾ ਐਸਟੀਮੇਟ ਤਿਆਰ ਕਰ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਸ਼ਹੀਦ ਸਾਡੇ ਦੇਸ਼ ਦਾ ਸਰਮਾਇਆ ਹੁੰਦੇ ਹਨ ਅਤੇ ਇਨ੍ਹਾਂ ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ Punjab ਸਰਕਾਰ ਹਮੇਸ਼ਾ ਖੜ੍ਹੀ ਰਹੇਗੀ। ਉੱਥੇ CM ਮਾਨ ਨੇ ਪ੍ਰਕਾਸ਼ ਸਿੰਘ ਬਾਦਲ ਦੇ ਦੇਹਾਂਤ ਤੇ ਦੁੱਖ ਪ੍ਰਗਟ ਕਰਦੇ ਹੋਏ ਕਿਹਾ ਕਿ ਬੇਸ਼ੱਕ ਰਾਜਨੀਤੀ ਖੇਤਰ 'ਚ ਉਹਨਾਂ ਦੀ ਸੋਚ ਅਤੇ ਵਿਚਾਰ ਵੱਖਰੇ ਸਨ, ਪਰ ਪ੍ਰਕਾਸ਼ ਸਿੰਘ ਬਾਦਲ ਇੱਕ ਉੱਘੇ ਅਤੇ ਸੁਲਝੇ ਹੋਏ ਸਿਆਸਤਦਾਨ ਸਨ। ਉਹਨਾਂ ਦੇ ਇਸ ਜਹਾਨ ਤੋਂ ਰੁਖਸਤ ਹੋਣ ਦਾ ਦੁੱਖ ਹੈ ਅਤੇ ਉਹਨਾਂ ਦੇ ਤੁਰ ਜਾਣ ਦੇ ਨਾਲ ਰਾਜਨੀਤੀ ਮੈਦਾਨ ਸਮੇਤ ਦੇਸ਼ ਅਤੇ Punjab ਨੂੰ ਵੱਡਾ ਘਾਟਾ ਪਿਆ ਹੈ।
ਬਸ ਹੌਸਲਾ ਹੀ ਦੇ ਕੇ ਗਏ ਆ ਵੀ ਤੁਸੀਂ ਚਿੰਤਾ ਨਹੀਂ ਕਰਨੀ ਤੇ ਤੁਹਾਡੇ ਨਾਲ ਹੀ ਖੜ੍ਹੇ ਹਾਂ।
ਜਿਹੜੇ ਤੁਹਾਡੇ ਕੁਛ ਚੀਜ਼ਾਂ ਸੀ, ਸਕੂਲ ਸੀ, ਜਿਸ ਤਰ੍ਹਾਂ ਸਟੇਡੀਅਮ ਸੀ, ਉਹਦੇ ਬਾਰੇ?
ਹਾਂਜੀ, ਸਟੇਡੀਅਮ ਆਂਦੇ ਵੀ ਬਣਾ ਕੇ ਦੇਵਾਂਗੇ, ਫਿਰ ਸਕੂਲ ਦਾ ਨਾਮ ਹਰਕ੍ਰਿਸ਼ਨ ਦੇ ਨਾਮ 'ਤੇ ਰੱਖਿਆ ਜਾਏਗਾ।
ਹੋਰ ਕੀ ਗੱਲ ਹੋਈ ਤੁਹਾਡੀ ਉਹਨਾਂ ਨਾਲ ਪਰਿਵਾਰਕ ਵੱਲੋਂ?
ਪਰਿਵਾਰਕ ਵੱਲੋਂ ਆਂਦੇ ਕੋਈ ਨਹੀਂ, ਤੁਸੀਂ ਚਿੰਤਾ ਨਾ ਕਰੋ, ਤੁਹਾਡੇ ਨਾਲ ਖੜ੍ਹੇ ਹਾਂ।
ਠੀਕ।
ਕੁਛ ਨਹੀਂ, ਸਾਡੇ ਨਾਲ ਦੁੱਖ ਸਾਂਝਾ ਕਰਕੇ ਗਏ, ਦੁੱਖ ਦੀ ਘੜੀ ਵਿੱਚ ਕੰਮ ਆਏ। ਪੂਰੀਆਂ ਕਰਾਂਗੇ ਬਿਲਕੁਲ।
ਕਿਹੜੀ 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 ਮੰਗ?
ਕੀ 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 ਕਿਹੜੀ ਕਿਹੜੀ
ਸਟੇਡੀਅਮ ਸੀਗਾ, ਸਕੂਲ ਦਾ ਨਾਮ ਸੀਗਾ, ਉਹਨਾਂ ਨੇ ਨਾਮ 'ਤੇ ਰੱਖਣਾ ਔਰ ਇੱਕ ਗੇਟ ਸੀਗਾ ਔਰ ਇੱਕ ਧਰਮਸ਼ਾਲਾ ਸੀਗਾ।
CM ਸਾਹਿਬ ਕਹਿੰਦੇ ਛੇਤੀ ਬਣ ਜਾਊਗਾ, ਆਸ਼ਵਾਸਨ ਵੀ ਦੇ ਗਏ ਤੁਹਾਨੂੰ? ਹਾਂਜੀ।
ਚਾਰ ਮੰਗਾਂ ਜਿਹੜੀਆਂ ਕਹੀਆਂ ਉਹਨਾਂ ਨੇ, ਉਹ ਕਹਿੰਦੇ ਜਲਦ ਤੋਂ ਜਲਦ ਉਹ ਪੂਰੀਆਂ ਕੀਤੀਆਂ ਜਾਣ।
ਹਾਂਜੀ, ਕਹਿੰਦੇ ਜਲਦੀ ਹੀ ਬਣਾ ਕੇ ਦਿੱਤਾ ਜਾਊਗਾ ਸਭ ਕੁਛ।
ਠੀਕ ਹੈ, ਓਕੇ।
ਇੱਕ ਉਹਨਾਂ ਦਾ ਸੁਪਨਾ ਸੀ ਬੱਚੇ ਨੂੰ ਪੜ੍ਹਾ ਕੇ IPS ਅਫਸਰ।
ਹਾਂ, IPS ਅਫਸਰ ਬਣਾਉਣਾ।
ਹਾਂਜੀ, ਉਹ ਵੀ ਗੱਲਬਾਤ ਕੀਤੀ ਸੀ।
ਉਹਦੇ ਬਾਰੇ ਨਹੀਂ ਗੱਲ ਕੀਤੀ, ਬਟ ਮੈਨੂੰ ਨੌਕਰੀ ਬਾਰੇ ਕਿਹਾ ਉਹਨਾਂ ਨੇ।
ਪਹਿਲੀ ਗੱਲ ਤੇ ਮੈਂ ਮੰਗਲ ਸਿੰਘ ਹਰਕ੍ਰਿਸ਼ਨ ਦੇ ਪਿਤਾ ਜੀ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। CM ਸਾਹਿਬ ਨੇ ਹਮਦਰਦੀ ਦਾ ਦੁੱਖ ਪ੍ਰਗਟਾਵਾ ਕਰਦੇ ਹੋਏ 1 ਕਰੋੜ ਰੁਪਏ ਦੇ ਪਰਿਵਾਰ ਨੂੰ ਰਾਸ਼ੀ ਦੇ ਗਏ ਨੇ। ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ। ਸਾਰੇ ਨਗਰ ਨਾਲ ਵੀ ਹਮਦਰਦੀ ਜਤਾਈ ਹੈ।
ਇਹ ਕਿਹਾ ਵੀ ਅਸੀਂ ਹਰ ਵੇਲੇ ਤੁਹਾਡੇ ਨਾਲ ਹਾਂ। ਜੋ ਸ਼ਹੀਦ ਬੱਚਾ ਹੋਇਆ ਹੈ, ਉਹ ਤੁਹਾਡਾ ਇਕੱਲਿਆਂ ਦਾ ਬੱਚਾ ਨਹੀਂ, ਸਾਰਾ ਸਾਡੇ Punjab ਦਾ ਬੱਚਾ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਉਹਨਾਂ ਦਾ ਯਾਦਾਸ਼ਤ ਬਣਾਉਣ ਵਾਸਤੇ, ਹਮੇਸ਼ਾ ਯਾਦ ਰਹੂਗੀ ਉਹਨਾਂ ਦੀ। ਸਟੇਡੀਅਮ ਬਣੇਗਾ ਇੱਕ ਉਹਨਾਂ ਦੇ ਨਾਂ 'ਤੇ, ਸਕੂਲ ਦਾ ਨਾਂ ਉਹਨਾਂ ਦੇ ਨਾਂ 'ਤੇ ਹੋਏਗਾ। ਇਹਨਾਂ ਆਸ਼ਵਾਸਨ ਦੇ ਕੇ ਪਹਿਲੀ ਸਰਕਾਰ ਜੋ ਘਰ ਘਰ ਆ ਕੇ CM ਸਾਹਿਬ ਦੁੱਖ ਪ੍ਰਗਟ ਕਰਨ ਵਾਸਤੇ ਆਏ ਹਨ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈ ਜੀ। ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਇੰਟਰਵਿਊ ਲਈ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।